ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਬਈ ਨਵਾਈ ਜਾਂਦੇ ਆ ਕਬੂਤਰ, ਤੇ ਬਈ ਕਬੂਤਰ ਇੱਕ ਤਾਂ ਆਪ ਨਹਾਉਂਦੇ ਹੁੰਦੇ ਨੇ ਤੇ ਇੱਕ ਬਈ ਨਵਾਉਣੇ ਪੈਂਦੇ ਨੇ। ਇੱਧਰ ਬਈ ਹਨਾ ਦਵਾਈ ਤਿਆਰ ਕਰ ਰੱਖੀ ਆ, ਆਹ ਬੱਠਲ ਦੇ ਵਿੱਚ ਪਾਈ ਆ ਦਵਾਈ, ਜਿਹੜੀ ਹਨਾ ਚਿੱਚੜਾਂ ਵਾਲੀ ਦਵਾਈ ਹੁੰਦੀ ਆ, ਆਪਾਂ ਮੱਝਾਂ ਦੇ ਹਨਾ ਲਾਉਣੇ ਹੁੰਦੇ ਆ ਚਿੱਚੜਾਂ ਤੋਂ, ਉਹ ਦਵਾਈ ਪਾਈ ਆ ਬਈ ਇਹਦੇ ਬੱਠਲ ਦੇ ਵਿੱਚ। ਤੇ ਕਬੂਤਰ ਨੂੰ ਐ ਫੜ ਕੇ ਦੇਖੋ ਵਿੱਚ ਬਈ ਇਹਦੇ ਪੱਲੇ ਖੋਲ ਦੋ, ਤੇ ਜਿਹੜੇ ਛੋਟੇ ਛੋਟੇ ਵਿੱਚ ਹਨਾ ਆਹ ਜਰਾਸੀਮ ਹੁੰਦੇ ਨੇ, ਕੀਟਾਣੂ ਹੁੰਦੇ ਨੇ, ਨਾਲ ਦੀ ਨਾਲ ਬਾਹਰ ਆ ਜਾਂਦੇ ਨੇ ਨਿਕਲ ਕੇ। ਜਿਵੇਂ ਇੱਕ ਆਹ ਫਿਰਦਾ, ਇੱਧਰ ਆਇਆ, ਆਹ ਫਿਰਦਾ, ਆਹ ਛੋਟੇ ਛੋਟੇ ਇਹੋ ਜਿਹੇ ਤਾਂ ਇਹ ਬਾਹਰ ਨਿਕਲਦੇ ਨੇ। ਆਹ ਫਿਰਦੇ, ਆਹ ਫਿਰਦਾ। ਤਾਂ ਅੱਖ ਮੂੰਹ ਤੋਂ ਬਚਾ ਕੇ ਰੱਖੇ ਬਈ, ਬਹੁਤ ਤੇਜ਼ ਦਵਾਈ ਹੁੰਦੀ ਹੈ ਇਹ, ਅੱਖ 'ਚ ਪੈ ਜੇ ਹਨਾ ਬਹੁਤ ਮੱਚਦਾ ਗਾ। ਤੇ ਕਬੂਤਰ ਨੂੰ ਬਈ ਐਂ ਫੜ ਕੇ ਰੱਖੇ, ਦੇਖੋ ਉਂਗਲ ਦੇ ਵਿੱਚ ਹਨਾ ਇਹਦੀ ਧੌਣ ਫੜ ਕੇ ਵੀ ਇਹਦੀ ਅੱਖ ਤੇ ਨਾ ਪਵੇ ਹਨਾ, ਚੁੰਝ ਤੇ ਨਾ ਪਵੇ, ਤੇ ਬਸ ਐਂ ਕੱਢ ਲਏ ਵਿੱਚ, ਬਸ ਕਬੂਤਰ ਨੂੰ ਪੱਲਾ ਨਾ ਮਾਰਨ ਦੇਵੇ। ਤੇ ਉਧਰ ਦੇਖੋ ਬਈ ਐਂ ਪਾ ਕੇ ਡੋਲੀ 'ਚ ਪਾਈ ਜਾਂਦੇ ਆ ਉਧਰ ਨਵਾ ਕੇ, ਤੇ ਬਾਕੀ ਇੱਧਰ ਕੱਢ ਰੱਖੇ ਨੇ ਜਿਹੜੇ ਨਵਾਉਣ ਵਾਲੇ ਨੇ, ਤੇ ਤੁਹਾਨੂੰ ਦਿਖਾਵਾਂਗੇ ਹਨਾ ਨਿਕਲਦਾ ਹੋਇਆ ਵੀ। ਆਹ ਖੋਲਤਾ ਬਈ ਪੱਲਾ, ਦੇਖੋ ਜਮਾ ਅੰਦਰ ਪੱਲਾ ਖੋਲਦੇ ਬਈ ਪੂਰਾ। ਆ ਗਿਆ ਉੱਤੇ ਬਈ।
ਇੱਕ ਤਾਂ ਖੰਭਾਂ ਵਾਲੇ ਚਿੱਚੜ ਜਾਂਦੇ ਨੇ, ਇਹ ਬਾਹਲੇ ਭੈੜੀ ਕਰਦੇ ਨੇ।
ਇਹ ਤੰਗ ਕਰਦੇ ਆ ਜ਼ਿਆਦੇ ਹਨਾ।
ਇਹ ਕੁੱਤੇ ਮੱਖੀ ਵਾਲਾ ਕੰਮ ਹੈ ਇਹਨਾਂ ਸਾਲਿਆਂ ਦਾ।
ਤਾਂ ਬਈ ਜਦੋਂ ਕਬੂਤਰ ਤੇ ਲੜਦਾ ਇਹ ਹਨਾ ਚੀਕਾਂ ਕਢਾ ਆਂਦਾ ਹੈਗਾ। ਇੰਨਾ ਕੁ ਟਾਈਮ ਨਵਾਉਣੇ ਆ ਬਈ ਬਸ, ਐਂ ਵਿੱਚ ਡਬੋ ਕੇ ਚੰਗੀ ਤਰ੍ਹਾਂ ਫੰਗ ਖੋਲ ਕੇ, ਇੰਨੇ ਚ ਜਿਹੜੇ ਹੁੰਦੇ ਨੇ ਉਹਦਾ ਭੱਜੇ ਬਾਹਰ ਆਉਂਦੇ ਨੇ ਨਾਲ ਦੀ ਨਾਲ।
ਬੜਾ ਤਗੜਾ ਰਿਜ਼ਲਟ ਹੁੰਦਾ ਇਹ ਤਾਂ। ਕਬੂਤਰ ਉੱਤੇ ਮੁੜ ਗਏ ਹੋਏ ਆਪਣੇ।
ਕਿਹੜੀ ਉਹ ਹੀ ਲੱਗਦਾ ਭਰਾਈ ਨੂੰ
ਹਾਂ ਨਾ, ਹਾਂ, ਉਹ ਲਾਈ ਡਾਕਟਰ।
ਬਾਰਡਰ।
ਕਬੂਤਰ ਉੱਤੇ ਮੁੜ ਗਏ। ਆ ਗਿਆ, ਆ ਗਿਆ।
ਆ ਗਏ ਨੀਵੇਂ। ਤਾਂ ਬਾਕੀ ਬਈ ਇੱਧਰ ਦੇਖੋ, ਆ ਬੱਚੇ ਛੱਡ ਰੱਖੇ ਨੇ 2 2 4 6 7, ਆ ਛੱਡ ਰੱਖਿਆ ਬਈ 7। ਤੇ ਇੱਧਰ ਚੱਲ ਰਿਹਾ ਨਮਾਉਣ ਵਾਲਾ ਕੰਮ। ਐਂ ਪੱਲੇ ਨੂੰ ਖੋਲਣਾ ਬਈ ਅੰਦਰ, ਬਸ ਆਪਦਾ ਅੱਖ ਮੂੰਹ ਬਚਾ ਕੇ ਰੱਖੇ ਬੰਦਾ ਹਨਾ, ਬਾਕੀ ਕੋਈ ਦਿੱਕਤ ਨਹੀਂ। ਤੇ ਜਾਂ ਫਿਰ ਕਬੂਤਰ ਦਾ ਹਨਾ ਧੌਣ ਧੂਣ ਬਚਾ ਕੇ ਰੱਖੇ।
ਇਹਦਾ ਵਧੀਆ ਹੈਗਾ।
ਕਈ ਵਾਰ ਆਈ ਨੂੰ ਆ ਕੇ ਪਹਿਲੀ ਵਾਰ ਆ।
ਇਹ ਨਾ ਯਾਰ ਕਿਸੇ ਆਪਣੇ ਯਾਰ ਮਿੱਤਰ ਨੇ ਦੱਸਿਆ ਸੀ, ਆਪਾਂ ਪਾਊਡਰ ਨਾਲ ਦੂਜੇ ਚਿੱਚੜ ਤਾਂ ਕੱਢਦੇ ਨੇ, ਇੱਕ ਨਾ ਇਹਨਾਂ 'ਚ ਬਰੀਕ ਚਿੱਚੜ ਹੁੰਦੇ ਨੇ।
ਹੂੰ
ਆ ਥੋੜਾ ਬਹੁਤ ਮੈਂ ਥੋੜੀ ਦਵਾਈ ਤੇਜ਼ ਪਾਈ ਹੈ, ਉਹ ਗੰਦਲੇ ਸਾਫ਼ ਪਾਣੀ ਤੋਂ ਉੱਤੇ ਆ ਜਾਂਦੇ, ਉਹ ਬਰੀਕ ਚਿੱਚੜ ਉਹ ਬਾਹਲੇ ਤੰਗ ਕਰਦੇ ਨੇ ਇਹਨਾਂ ਨੂੰ, ਚਿੱਟੇ ਰੰਗ ਦੇ ਹੁੰਦੇ ਨੇ।
ਹੂੰ। ਨਾ, ਇਹ ਵਧੀਆ ਸਮਾਂ ਦੀ ਤਾਂ ਜਮੀ ਪਟਣ ਨੂੰ।
ਹਾਂ, ਇਹ ਵਧੀਆ, ਇਹ ਸਾਰੇ ਸਰੀਰ ਚੋਂ ਕੱਢ ਦਿੰਦੇ ਨੇ।
ਇਹ ਤਾਂ ਛੱਡਦੀ ਨਹੀਂ ਹੋਣੀ ਕਿਤੇ।
ਪਾਊਡਰ ਨਾਲ ਤਾਂ ਆਪਾਂ ਫੰਗਾ ਫੰਗਾ ਚੋਂ ਕੱਢਦੇ ਆ, ਫਿਰ ਆਹ ਰਹਿ ਗਿਆ, ਆਹ ਰਹਿ ਗਿਆ, ਪੂਛ ਪਾਛ ਜਿਹੇ ਵਿੱਚ ਰਹਿ ਗਏ,
ਪਾਊਡਰ ਸਾਰੀ ਜਗ੍ਹਾ ਤੇ ਲੱਗਦਾ ਵੀ ਨਹੀਂ।
ਲੱਗਦਾ ਨਹੀਂ ਹੈਗਾ।
ਹੂੰ।
ਬਾਕੀ ਪਾਊਡਰ ਵੇਸਟ ਵੀ ਬਾਹਲਾ ਹੁੰਦਾ ਨਾ।
ਲਓ ਜੀ, ਆ ਗਈ ਅਗਲੇ ਦੀ ਵਾਰੀ। ਤੇ ਉਧਰ ਆ ਫਿਰਦੇ ਆ ਕਬੂਤਰ ਵੀ ਨੀਵੇਂ ਆਏ। ਆ ਸੀ ਬਈ, ਆ ਦੇਖੋ
ਚਾਰ ਹੈ ਚ ਪਾਣੀ ਵਾਲੇ ਹਨਾ?
ਪਾਣੀ ਵਾਲੇ ਚਾਰ ਛੱਡ ਰੱਖੇ ਆ।
ਭਾਈ ਆ ਜਾਂਦਾ ਲਾਲ ਪੂਛ।
ਆ ਲਾਲ ਪੂਛ ਵਾਲਾ। ਕੀ ਟਾਈਮ ਹੋ ਰਿਹਾ ਹੋਊਗਾ?
4 ਵੱਜ ਗਏ।
3:30, 3:30 ਹੋ ਗਏ ਬਈ ਤੇ ਹਜੇ ਤੱਕ ਫਿਰਦੇ ਆ ਬੱਚੇ ਸਵੇਰ ਦੇ ਛੱਡੇ ਹੋਏ। ਆ ਨੀਲੇ ਦੀ ਵਾਰੀ ਆ ਗਈ।
ਇਹਨਾਂ ਦੇ ਭੈਣ ਦੇ ਖਸਮਾਂ ਦੇ ਆਪ ਦੀ ਚੜ ਗਈ। ਕਾਹਨੂੰ ਵੀ ਲੱਗਦਾ।
ਹਰਕਤ ਹੀ ਆਊ।
ਨਾ ਲਾ ਹੱਥ, ਨਾ ਲਾ ਆਪਦੇ ਸਰੀਰ।
ਹੱਥ ਨਾਲ ਲਾ, ਮੱਚੂ।
ਖੜ ਜਾ, ਲਾਡੋ ਨੂੰ ਵੀ ਡੁਬੋਵਾਂਗੇ ਇਹਦੇ ਚ।
ਵਧੀਆ ਸਾਫ਼ ਹੋ ਜੂਗੀ।
ਕਿੱਥੇ ਗਏ ਪਤਾ ਨਹੀਂ।
ਲਓ ਬਈ, ਨੀਲਾ ਵੀ ਨਵਾਤਾ ਗਿਆ।
ਲਾਡੋ ਨਾ ਕਿਤਾ ਲੱਗਦਾ ਕਿਹੜਾ JANWar ਲਾਡੀ ਓਏ ਆਇਆ ਪੁੱਤ। ਹਾਂ, ਕਬੂਤਰ
ਨਹੀਂਗਾ।
ਆ ਇੱਕ ਬੱਚਾ ਆਇਆ ਬਈ, ਇਹਨੂੰ ਬਾੜ ਦੇ ਅੰਦਰ।
ਚੱਲ।
ਚੱਲ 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 ਝੋਟਿਆ।
ਹੁਣ ਨਹੀਂ ਉੱਡਦਾ ਤੂੰ। ਅੱਗੇ ਗੱਲ ਕਰਦੇ, ਉੱਡਦਾ ਹੀ ਨਹੀਂ, ਫੜ ਲੈ ਯਾਰ। ਉਹ ਦੇਖ ਕੇ ਅੱਖ 'ਚ ਨਾ ਲਾ ਦੀ ਉਹਦੇ।
ਆ ਸੀ ਬਈ ਦਵਾਈ, ਆ ਦਵਾਈ ਆ ਬਈ, ਇਹ ਪਾਈ ਆ ਪਾਣੀ 'ਚ। ਕਿੰਨੀ ਕੁ ਪਾਈ ਸੀ ਇਹ?
ਇਹ ਚਾਰ ਪੰਜ ਕੁ ਬੂੰਦਾਂ ਪਾ ਲਏ ਯਾਰ।
ਪੰਜ ਬੂੰਦਾਂ ਸਾਰੇ ਬੱਠਲ 'ਚ?
2-2.5 ਲੀਟਰ ਚ ਪੰਜ ਕੁ ਬੂੰਦਾਂ ਬਹੁਤ ਹੈਗੀਆਂ।
2-2.5 ਲੀਟਰ 'ਚ ਬਈ ਪੰਜ ਕੁ ਬੂੰਦਾਂ ਪਾ ਲੇ ਤੇ ਵਧੀਆ ਰਿਜ਼ਲਟ ਦਿੰਦੀ ਆ ਦਵਾਈ। ਲਓ ਬਈ, ਆ ਗਿਆ ਲਾਸਟ ਕਬੂਤਰ, ਬਾਕੀ ਸਾਰੇ ਨਮਾਤੇ ਬਈ, ਆ ਲਾਸਟ ਆ। ਆ ਗਿਆ, ਆ ਗਏ ਤਿੰਨ, ਤਿੰਨ ਆ ਗਏ ਬਈ ਇਕੱਠੇ। ਆ ਲਾਸਟ ਕਬੂਤਰ ਨੂੰ ਨਵਾ ਦੇਣ ਦੇ ਹਨਾ ਬਈ, ਫਿਰ ਆਪਾਂ ਇਹਦਾ ਪੁੱਛਾਂਗੇ ਬਈ। ਆਹ ਬਹੁਤ ਸੋਹਣਾ ਹੈਗਾ ਪਿੰਜਰਾ, ਜੋਟ ਬਹੁਤ ਸੋਹਣੀ ਜੋਟ ਹੈਗੀ, ਪੁੱਛਾਂਗੇ ਕਿੰਨੇ ਦੀ ਆਈ ਹੈ ਤੇ ਕਿੱਥੋਂ ਲਿਆਂਦੀ ਆ।
ਚੜ ਜੇ ਚੱਟ ਚੁੱਟ ਨਾ ਲਵੇ।
ਘੈਂਟ ਚੀਜ਼ ਆ।
ਕਈ ਵਾਰ ਕੋਈ ਖੁਰਕ ਖਰਕ ਲਏ ਇਹ।
ਬਹੁਤ ਸੋਹਣੀ ਆ ਬਈ ਜੋਟ। ਲਓ ਬਈ, ਆ ਲਾਸਟ ਕਬੂਤਰ ਵੀ ਛੱਡਤਾ। ਤਾਂ ਮਿੱਤਰੋ, ਟੋਟਲ ਸਾਰੇ ਕਬੂਤਰ ਨਵਾਏ ਗਏ ਬਈ। ਇੱਧਰ ਪਾਤੇ ਕੁਛ, ਬਾਕੀ ਇੱਧਰ ਪਾਤੇ ਆ ਪਿੰਜਰੇ ਦੇ ਵਿੱਚ। ਤਿੰਨ ਤੇ ਤਿੰਨ ਛੇ ਕਬੂਤਰ ਇੱਧਰ ਨੇ, ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ, ਨੌ ਉੱਤੇ ਨੇ, ਬਾਕੀ ਥੱਲੇ ਨੇ ਵੀਰੇ ਪੰਜ ਕਬੂਤਰ। ਆ ਜੋਟ ਦੱਸੋ ਬਈ, ਆ ਕਿੰਨੇ ਦੀ ਆਈ ਸੀ?
ਇਹ 25 ਦੀ।
2500 ਦੀ। ਕਿੱਥੋਂ? ਲੁਧਿਆਣੇ ਤੋਂ ਹੈ। ਕਬੂਤਰ ਬਈ ਫੇਰ ਚੜ ਗਏ, ਦੇਖੋ ਉਹ ਫਿਰਦੇ ਆ। ਦੁਬਾਰੇ ਚੜ ਗਏ ਬਈ, ਸਾਰੇ ਥੱਲੇ ਆ ਗਏ ਸੀ, ਹੁਣ ਦੁਬਾਰੇ ਸਾਰੇ ਉੱਤੇ ਚੜ ਗਏ। ਲਓ ਬਈ, ਇੱਧਰ ਪਾ ਲਏ ਬਦਾਮ ਕੱਟ ਕੇ ਟਰੇ ਦੇ ਵਿੱਚ ਛੋਟੀ ਦੇ, ਤੇ ਜਮਾ ਬਰੀਕ ਹੋ ਗਏ।
ਦੇਖੋ ਬਈ, ਇੰਨੇ ਇੰਨੇ ਬਰੀਕ ਆ।
ਘੈਂਟ ਚੀਜ਼ ਆ ਨਾਲੇ ਇਹ।
ਮੈਟ ਜਿਹਾ ਸੀ ਯਾਰ ਇਹਦਾ।
ਬਹੁਤ ਵਧੀਆ ਚੀਜ਼ ਆ ਬਈ। ਦੇਖੋ, ਉਹਦੇ ਨਾਲ ਕੱਟੇ ਨੇ, ਜਮਾਂ ਬਰੀਕ ਹੋ ਜਾਂਦੇ ਨੇ ਵਾਲ।
ਲੈਮਨ ਬੜੀ।
ਵਾਲ ਆ ਗਿਆ ਬਦਾਮ। ਆ ਜਗਾੜਮੈਂਟ ਪਾਸ ਆ ਬਈ ਬਦਾਮ ਕੱਟਣ ਚ, ਸਾਈਜ਼ ਬਹੁਤ ਵਧੀਆ ਬਣਦਾ। ਲੈ ਵੀ ਤਾਂ ਕਬੂਤਰ ਆਇਆ ਬਈ ਹੁਣ ਥੱਲੇ ਵਾਲਾ, ਉੱਤੇ ਵਾਲਾ, ਉੱਤੇ ਵਾਲਾ ਆਇਆ ਉੱਡ ਕੇ ਬਈ, ਇਹਨੂੰ ਰੱਖੇ ਨੇ ਹੁਣ। ਇਹ ਲੈ ਵੀ ਚੱਕ ਦੇ ਫੱਟੇ। ਕਿੰਨੇ ਰੱਖੇ ਇਹਨੂੰ?
10 10 ਉਹ ਖੋਲ ਲੈ।
10 ਬਦਾਮ ਹੈ। ਲਓ ਬਈ, ਇੱਕ ਬੱਚਾ ਹੋਰ ਆ ਗਿਆ ਥੱਲੇ। ਤੇ ਇੱਧਰ ਜਿਹੜੇ ਬੱਚੇ ਆਏ ਨੇ ਬਈ, ਇਹਨਾਂ ਨੂੰ ਬਦਾਮ ਰੱਖ ਰੱਖੇ ਆ ਇੱਧਰ। ਇੱਕ ਨੂੰ ਇੱਧਰ ਰੱਖ ਤੇ, ਤੇ ਇੱਕ ਨੂੰ ਉੱਤੇ ਰੱਖ ਰੱਖਿਆ, ਤੇ ਇਹਨੂੰ ਹੁਣ ਰੱਖੇ ਨੇ। ਤੇ ਬੱਚੇ ਰਹਿ ਗਏ ਉੱਤੇ ਹੁਣ ਦੋ ਆ ਫਿਰਦੇ, ਦੋ ਉਹ ਫਿਰਦੇ, ਚਾਰ ਰਹਿ ਗਏ ਬਈ। ਟਾਈਮ ਹੋ ਗਿਆ ਬਈ 4:30 ਦਾ ਤੇ ਬੱਚਾ ਇੱਕ ਆ ਕੇ ਬਹਿ ਗਿਆ ਤੇ ਇੱਕ ਬੈਠੀ ਜਾਂਦਾ ਹੈਗਾ। ਆ ਗਏ, ਦੋ ਰਹਿੰਦੇ ਸੀ, ਲੰਘ ਗਿਆ। ਲੋ ਬਈ, ਇੱਧਰ ਪੱਥਰ ਡਾਈ ਦੀ ਨਵੀਂ ਟੈਸਟਿੰਗ ਕਰਦੇ ਆ। ਫੰਗ ਤੇ ਪੱਥਰ ਡਾਈ ਲਾ ਕੇ ਉੱਤੇ ਰੇਤਾ ਪਾਇਆਗਾ ਤੇ ਸਾਫ਼ ਕਰਾਂਗੇ।
ਧੁੱਪੇ ਧਰ।
ਮੈਨੂੰ ਤਾਂ ਲੱਗਦਾ ਭੈਣ ਜ਼ਿਆਦਾ ਗੱਲ ਬਣੂ ਯਾਰ।
ਧੁੱਪੇ ਧਰ ਕੇ ਦੇਖ ਇਹਨੂੰ।
5 ਮਿੰਟ।
ਹਾਂ, ਧੁੱਪ ਲਵਾ ਮਾੜੀ, ਫਿਰ ਪਤਾ ਲੱਗੂ। ਕਰਦੇ ਆ ਸੈਂਪਲ ਚੈੱਕ ਬਈ, ਦੇਖਾਂਗੇ ਕਾਮਯਾਬ ਹੈਗਾ ਕਿ ਨਾ। ਆ ਗਏ ਬਈ ਤਿੰਨ ਉੱਡ ਕੇ ਹੋਰ, ਤੇ ਖੁੱਡੇ ਚ ਵਾੜਦੇ ਇਹਨਾਂ ਨੂੰ, ਫਿਰ ਉਦੋਂ ਬਾਅਦ ਛਕਾਉਣੇ ਆ ਬਦਾਮ ਇਕੱਠਿਆਂ ਨੂੰ ਸਾਰਿਆਂ ਨੂੰ। ਲੋ ਬਈ, ਗਏ ਅੰਦਰ, ਰਹਿ ਗਿਆ ਇੱਕ।
ਆਇਆ ਆਇਆ ਆਇਆ। ਗੋਪੀ ਯਾਰ, ਪਾਣੀ ਨਾ ਪੀ ਲਿਆ ਇਹਦਾ। ਹਾਂ, ਉਧਰ ਪਾਣੀ ਨਾ ਪੀ ਲੈ। ਕਿਹੜਾ ਉੱਡ ਗਿਆ?
ਦੋ ਬੱਚੇ ਗਏ ਨੇ ਅੰਦਰ, ਪਾਣੀ ਨਾ ਪੀ ਲੈਣ। ਲੋ ਬਈ, ਆ ਵੀ ਗਿਆ।
ਕੀ ਕਰਦੇ ਤੂੰ? ਖੜ ਜਾ, ਇੱਧਰ ਕਰ ਮਾੜੀ ਉਰੇ। ਆਇਆ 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 ਆਇਆ। ਹਾਂ, ਇੱਧਰ ਦਾ ਤਾਂ ਪਾਣੀ ਤੇ ਸੌਖਾ ਹੋਵੇ। ਚੱਲ, ਉਹ ਪਾਣੀ ਪੀ ਲੂ ਯਾਰ ਬੱਚਾ ਯਾਰ, ਉਹ ਕਬੂਤਰੀ ਵੀ ਆ ਗਈ।
ਲੋ ਬਈ, ਗਏ ਸਾਰੇ ਬੱਚੇ ਅੰਦਰ।
ਵੀ ਫਿਰ ਲੋਹੇ ਦਾ ਮਿਲ ਜੂ ਕਿਤੋਂ?
ਆ ਤੰਨੇ ਉਤਰੇ ਹੁਣ ਹਨਾ।
ਚੱਲੀਏ ਯਾਰ ਹੁਣ ਬਿਲਡਿੰਗ ਵਾਲੇ ਕੋਲੇ।
ਲੋ ਬਈ,
ਲੋਹੇ ਦਾ ਲੀਵਰ ਬਣਵਾ ਕੇ ਲਿਆਉਣਾ।
ਪਹਿਲਾਂ ਚ ਖਾਲੀ ਕਰ ਰੱਖਿਆ ਸੀ ਤੁਹਾਡਾ।
ਨਹੀਂ, ਉਹ ਕਬੂਤਰ ਕਰਦਾ ਨਹੀਂ।
ਦੇਖੋ ਬਈ ਕਿਵੇਂ ਰੰਗ ਲਾਇਆ, ਦੂਰ ਤੋਂ ਦਿੰਦਾ ਬਈ ਆਹ ਰੰਗ।
ਮੱਲੋ ਮੱਲੀ ਖਾਦਾ ਜਾਂਦਾ। ਉਹ ਤਾਂ ਮੈਂ ਗਲਤ ਤਾਂ ਨਹੀਂ ਕੋਈ ਠੰਡਾ ਦਿੱਤਾ ਅੱਜ ਹੀ ਹੁੰਦਾ ਰੋਟੀ।
ਦੇਖੋ ਬਹੁਤ ਵਧੀਆ ਰੰਗ ਲੱਗਿਆ, ਇਹਦੀ ਤਾਂ ਦੂਰੋਂ ਸਿਆਣ ਆ ਜਾਂਦੀ ਬਈ ਉੱਡਦੇ ਦੀ। ਬਾਕੀ ਬਈ ਆਹ ਬੱਚਿਆਂ ਨੂੰ ਬਦਾਮ ਖਵਾਤੇ, ਇੰਨੇ ਬਦਾਮ ਖਿੱਚ ਲਏ ਇਹਨਾਂ ਨੇ
ਦੇਖਾਂ
ਆ ਵਧੀਆ।
ਤੇ ਬਾਕੀ ਰਹਿੰਦੇ ਨੇ,
ਸੋਹਣਾ ਵੀ ਲੱਗਦਾ ਨਾ। ਹਾਂ ਬਾਈ ਜੀ, ਫੁੱਲੀ ਬਲੱਡ ਲਾਈਨ
ਹੂੰ।
ਤੇ ਬਾਕੀ ਉਧਰ ਉਹਨਾਂ ਨੂੰ
ਨਾ ਇਹ ਆਪਣਾ ਕੋਈ ਨਹੀਂ,
ਨਾ ਸਿਆਣ
ਧਰਖੇ ਨੇ।
ਤੁਹਾਡਾ ਹੈ, ਮੇਰੇ ਵਾਲਾ ਤਾਂ ਕਾਲੇ ਬੱਲੇ ਵਾਲਾ, ਮੈਂ ਉਹੀ ਲੈ ਕੇ ਆਇਆ
ਹੈ।
ਸਿਆਣ ਵਧੀਆ ਇਹਦੀ।
ਸੀ ਪੁੱਲੀ ਵਾਲੇ ਬਾਅਦ ਚ ਤੁਸੀਂ ਲੈ ਕੇ ਆਏ।
ਇੱਕ ਪਾਸੇ ਲਾਲ ਟੂਸਾ ਉਹਦੀ ਹੈ, ਹਰਾ
ਕਿਹਦੀ?
ਬਹੁਤ ਲਾ।
ਟੂਸਾ ਕੱਚ ਲਾਲ ਇੱਧਰ ਹੈ।
ਕਾਲੇ ਬੱਲੇ ਵਾਲੇ ਦੀ ਜਿੱਤ ਕੇ ਦਿਖਾਊਗੀ ਫਿਰ।
ਹੂੰ।
ਜੇ ਨਾ ਭੱਜੀ ਅੱਜ ਜਿੱਤ ਕੇ ਦਿਖਾਊ ਕਬੂਤਰੀ, ਮੈਂ ਗਾਰੰਟੀ ਦਿੰਦਾ ਹੈਗਾ, ਜਿੱਤ ਕੇ ਦਿਖਾਊਗੀ, ਮਾੜੀ ਹੈ ਚੰਗੀ ਹੈ ਜਿੱਤ ਕੇ
ਨਾ ਭੱਜੇ ਤਾਂ ਆਪਾਂ ਸਾਰੇ
ਆਹ ਸਾਰਿਆਂ ਨੇ ਬਦਾਮ ਖਾ ਲਏ ਬਈ, ਇਹਨਾਂ ਨੂੰ ਛੱਡਣਾ ਹੁਣ ਅੰਦਰ।
ਦਿਖਾਊ। ਇਹ ਯਾਰ ਅਮਨ ਆਪਾਂ ਨੂੰ ਨਹੀਂ ਮਾਨ ਹੈਗਾ, ਔਰ ਗਵਾਂਢੀ ਥੋੜੀ ਆ ਕੇ ਮਾਨ ਕਰੂ ਫਿਰ ਆਪਣੇ ਕਬੂਤਰਾਂ ਦੇ।
ਉਹ ਤਾਂ ਕਰ ਖਾਣ
ਸੋਹਣਾ ਲੱਗਿਆ ਰੰਗ ਦਾ ਪੂਰਾ।
ਆ ਦੇਖ, ਆ ਕਲਫ ਲਾਈ ਸੀ ਯਾਰ,
ਇਹ ਫਿੱਕੀ।
ਉੱਥੇ ਛੱਡਤੇ ਬਈ ਵਿਚਾਲੜੇ 'ਚ ਖਵਾ ਕੇ ਬਦਾਮ।
ਇਹਦੀ ਵੀ ਕਰਨੀ, ਇਹਦੀ ਵੀ ਕਾਰਵਾਈ ਕਰਾਂ।
ਲਓ ਬਈ ਦੇਖੋ ਫਿਰ ਸਾਰੇ ਕਬੂਤਰ ਸੁੱਕ ਗਏ ਹਨਾ ਨਮਾਉਣ ਤੋਂ ਬਾਅਦ, ਤੇ ਦੇਖੋ ਬਈ ਕਿਵੇਂ ਨਿਕਲਿਆ ਇਹ ਚਿੱਟੇ ਚਿੱਟੇ ਐਨ ਜਮਾ ਬਈ ਹਨਾ ਦੁੱਧ ਵਰਗੇ ਨਿਕਲਿਆ ਇਹ ਸਾਰੇ ਕਬੂਤਰ, ਤੇ ਨਾਲੇ ਫਰੈਸ਼ ਹੋ ਗਏ, ਜਿੰਨੇ ਕੀਟਾਣੂ ਸੀ ਬਈ ਸਾਰੇ ਬਾਹਰ ਆ ਗਏ। ਤੇ ਜਰੂਰ ਦੱਸਿਓ ਵੀਰੇ ਹਨਾ ਕਿਵੇਂ ਲੱਗਿਆ ਕਬੂਤਰ ਨਵਾਉਣ ਦਾ ਤਰੀਕਾ, ਆਹ ਗੱਲ ਜਰੂਰ ਦੱਸਿਓ ਕਮੈਂਟ ਕਰਕੇ। ਬਾਕੀ ਕੋਈ ਨਵਾਂ ਹੋਰ ਤਰੀਕਾ ਕੋਈ ਆਊਗਾ ਉਹ ਵੀ ਤੁਹਾਡੇ ਅੱਗੇ ਲੈ ਕੇ ਆਵਾਂਗੇ ਆਪਾਂ। ਲੋ ਬਈ ਕਬੂਤਰਾਂ ਦੇ ਨਹਾਉਣ ਵਾਲਾ ਕੰਮ ਤਾਂ ਨਿਬੜ ਗਿਆ, ਤੇ ਹੁਣ ਬਈ ਹਨਾ ਕਬੂਤਰਾਂ ਦੇ ਰੰਗ ਲਾਉਣ ਲੱਗੇ ਨੇ। ਤੇ ਆਹ ਉਹ ਬੱਚੇ ਨੇ ਹਨਾ ਬਈ ਜਿਹੜਿਆਂ ਦੇ ਰੰਗ ਲਾਉਣਾਗਾ, ਤੇ ਇੱਧਰ ਪੱਥਰ ਡਾਈ ਬਣਾ ਰੱਖੀ ਆ। ਤੇ ਬਈ ਆਹ ਰੰਗ ਲਾਉਣ ਵਾਲੀ ਵੀਡੀਓ ਆਊਗੀ ਗੋਪੀ ਹੋਰਾਂ ਦੇ ਹਨਾ ਨਵੇਂ ਚੈਨਲ ਤੇ, ਤਾਂ ਸਾਰੇ ਜਾਣੇ ਦੇਖਿਓ ਬਈ। ਅਗਲਾ ਪਾਰਟ ਆ ਇਹ ਵੀਡੀਓ ਦਾ, ਸੈਕਿੰਡ ਪਾਰਟ ਆ, ਤੇ ਇਹ ਹਨਾ ਚੀਨੇ ਰਾਏਪੁਰ ਦੇ ਚੈਨਲ ਤੇ ਆਊਗਾ ਬਈ, ਪੱਕਾ ਦੇਖਿਓ। ਤੇ ਬਹੁਤ ਘੈਂਟ ਘੈਂਟ ਰੰਗ ਲਾਵਾਂਗੇ, ਦੇਖੀ ਚੱਲਿਓ ਫਿਰ ਮਿੱਤਰੋ, ਬੰਬ ਕੱਢ ਦਾਂਗੇ ਆਪਾਂ।
ਅੱਖ ਮੋਟਾ ਜੀ ਹੋ ਗਈ।
ਆਹ ਸੀ ਬਈ ਪਹਿਲਾ ਕਬੂਤਰ ਜਿਹਦੇ ਰੰਗ ਲਾਉਣਾ, ਇਹਦਾ ਡਿਜ਼ਾਈਨ ਦਿਖਾਉਣੇ ਤੁਹਾਨੂੰ।